ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਰਾਊਵਾਲਾ, ਜ਼ਿਲ੍ਹਾ ਇਹਨੂੰ ਫਰੀਦਕੋਟ, ਤਹਿਸੀਲ ਇਹਨੂੰ ਜੈਤੋ। ਤੇ ਬਾਈ ਦਾ ਵਪਾਰ ਲੈਣ ਦਾ ਕੰਮ ਆ, ਹਮੇਸ਼ਾ ਹੀ ਚੰਗੇ ਪਸ਼ੂ ਹੁੰਦੇ ਆ, ਬਹੁਤ ਸ਼ਾਨਦਾਰ ਕੁਆਲਿਟੀ 'ਚ ਅੱਜ ਵਹਿੜਾਂ ਬਾਈ ਕੋਲ, ਤੁਸੀਂ ਵੇਖ ਸਕਦੇ ਹੋ ਤੁਹਾਡੇ ਸਾਹਮਣੇ ਹੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਵੀਰ ਆਪਣਾ?
ਹਰਪ੍ਰੀਤ ਵੀਰੇ।
ਬਾਈ ਦਾ ਨਾਮ ਹਰਪ੍ਰੀਤ ਆ। ਤੇ ਵੀਰ, ਜਿਹੜੀ ਆਪਾਂ ਪਹਿਲਾਂ ਵੈੜ ਦੀ ਵੀਡੀਓ ਪਾਈ ਸੀ, ਕਿੱਦਾਂ ਰਿਹਾ ਬਾਈ ਰਿਸਪੌਂਸ ਉਹਦਾ?
ਵਧੀਆ ਵੀਰੇ।
ਕਿੰਨੇ ਕੁ ਟਾਈਮ 'ਚ ਪਸ਼ੂ ਸੇਲ ਹੋ ਗਿਆ ਸੀਗਾ ਜੀ?
ਦੂਜੇ ਦਿਨ ਹੀ ਹੋ ਗਏ ਸੀ ਵੀਰੇ।
ਦੂਜੇ ਦਿਨ ਦੋਨੇ ਪਸ਼ੂ ਸੇਲ ਹੋ ਗਏ ਸੀਗੇ ਜੀ?
ਹਾਂਜੀ।
ਠੀਕ ਹੋ ਜੀ। ਤੇ ਅੱਜ ਆਪਣੇ ਕੋਲ ਕਿੰਨੇ ਵੈੜਾਂ ਵਿਕਾਊ?
ਅੱਜ ਤਿੰਨ ਵਹਿੜਾਂ ਹੈ।
ਤਿੰਨ ਵੈੜਾਂ ਵਿਕਾਊ। ਦੱਸੋ ਜੀ ਸਭ ਤੋਂ ਪਹਿਲਾਂ ਡਿਟੇਲ ਜੀ ਵੈੜ ਦੀ।
ਇਹ ਦੂਜਾ ਸੂਆ ਵਹਿੜਾ ਵੀਰ।
ਠੀਕ ਹੋ ਜੀ।
ਚਾਰ ਦੰਦ ਆ, 12-13 ਦਿਨ ਹਜੇ ਬਾਕੀ ਪਏ ਆ ਦਿਨ ਪੂਰੇ ਹੋਣ ਚ। ਪਹਿਲੇ ਸੂਏ 38 ਲੀਟਰ ਦੁੱਧ ਦਿੱਤਾ ਵੀਰ।
ਠੀਕ ਹੋ ਜੀ।
ਇਸ ਵਾਰ 40 ਤੋਂ ਪਲੱਸ ਚੱਲੂਗੀ।
ਠੀਕ ਹੋ ਜੀ। ਪਹਿਲੇ ਸੂਏ ਵੀਰੇ 38 ਲੀਟਰ ਦੁੱਧ ਪਾਇਆ ਤੇ 12-13 ਦਿਨ ਹਜੇ ਸੂਣ ਚ ਬਾਕੀ ਆ। ਆਹ ਹਵਾਨੇ ਤੇ ਵੀਰੇ ਬੈਠ ਕੇ ਉੱਠੀ ਆ ਭਾਲਾ, ਇਹਦਾ ਕੋਈ ਏਡਾ ਖਾਸ ਚੱਕਰ ਨਹੀਂ ਹੁੰਦਾ। ਬਹੁਤ ਚੰਗੀ ਵਹਿੜ ਆ ਵੀਰੇ, ਬਾਡੀ ਬਣਤਰ ਦੀ ਬਹੁਤ ਜ਼ਿਆਦਾ ਸ਼ਾਨਦਾਰ ਆ, ਹਾਈਟ ਚੰਗੀ ਆ, ਲੈਂਥ ਵੇਖ ਸਕਦੇ ਹੋ ਵਹਿੜ ਦੀ ਤੁਸੀਂ, ਬਹੁਤ ਸ਼ਾਨਦਾਰ ਆ। ਮਾੜਾ ਬਾਹਰ ਕੱਢ ਲਈ ਬਾਈ ਇਹਨੂੰ, ਤੋਰ ਕੇ ਬਾਹਰ ਵੇਖ ਸਕਦੇ ਹੋ ਬਾਈ, ਬਾਡੀ ਬਣਤਰ ਦੀ ਦੇਖ ਸਕਦੇ ਹੋ ਵੀਰੇ, ਬਹੁਤ ਜ਼ਿਆਦਾ ਸ਼ਾਨਦਾਰ ਆ। ਇਸ ਵਾਰੀ ਵੀਰੇ 40 ਲੀਟਰ ਦੁੱਧ ਪਾਉਣ ਦੀ ਫੁੱਲ ਆਸ ਆ, ਪਾਊਗੀ, ਐਡੀ ਵੱਡੀ ਵਹਿੜ ਆ ਵੀਰੇ। ਤੋਰਾ ਤੁਸੀਂ ਵੇਖ ਸਕਦੇ ਹੋ। ਆ ਜਾਓ ਬਾਈ ਜੀ। ਪਿੱਠ ਪੁੜੇ ਦੀ ਬਹੁਤ ਜ਼ਿਆਦਾ ਸ਼ਾਨਦਾਰ ਆ ਬਾਈ, ਦੇਖ ਸਕਦੇ ਹੋ ਵਹਿੜ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ, ਕੁਆਲਿਟੀ ਪੱਖੋਂ ਬਹੁਤ ਜ਼ਿਆਦਾ ਸ਼ਾਨਦਾਰ ਆ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਤੋਰਾ ਦੇਖ ਸਕਦੇ ਹੋ ਬਾਈ ਤੁਸੀਂ ਵਹਿੜ ਦਾ। 12-13 ਦਿਨ ਬਾਕੀ ਆ ਹਜੇ, ਵੱਡੀ ਵਹਿੜ ਆ, ਵੇਖ ਸਕਦੇ ਹੋ ਬਾਈ ਜੀ। ਬਾਡੀ ਬਣਤਰ ਦੀ ਬਹੁਤ ਜ਼ਿਆਦਾ ਸ਼ਾਨਦਾਰ ਆ। ਬਾਈ ਜੀ, ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਇਹ ਮੁੱਲ 1.20 ਆ ਵੀਰੇ, 1.5 ਦੀ ਦੇਵਾਂਗੇ।
ਮੁੱਲ ਠੀਕ ਹੋ ਜੀ। 1,20,000 ਰੁਪਇਆ ਡਿਮਾਂਡ ਕਰਦੇ ਆ ਤੇ ਬਾਈ 1,05,000 ਦੀ ਮਤਲਬ ਛੱਡ ਦੇਣਗੇ ਵਹਿੜ, ਜੇ ਕਿਸੇ ਭਰਾ ਨੂੰ ਚਾਹੀਦੀ ਹੋਵੇ। ਤੇ ਅਗਲੀ ਵਹਿੜ ਵਾਲੀ ਆ ਜਾਓ ਜੀ, ਕੀ ਡਿਟੇਲ ਹੈ ਜੀ?
ਹਾਂਜੀ, ਆਹ ਵੈੜ ਦੀ ਕੀ ਡਿਟੇਲ ਹੈ ਜੀ?
ਇਹ ਵੀ ਦੂਜਾ ਸੂਆ ਵੀਰ, 15 ਦਿਨ ਬਾਕੀ ਹੈ ਦਿਨ ਪੂਰੇ ਹੋਣ ਚ।
ਠੀਕ ਹੋ ਜੀ।
ਪਹਿਲੇ ਸੂਏ 32 ਕਿਲੋ ਦਿੱਤਾ ਵੀਰੇ।
32 ਲੀਟਰ ਦੁੱਧ।
ਇਸ ਵਾਰ 35 ਪਲੱਸ ਚੱਲੂ।
ਠੀਕ ਹੋ ਜੀ। ਹਜੇ ਕਿੰਨੇ ਦਿਨ ਬਾਕੀ ਹੈ ਜੀ?
15 ਦਿਨ ਬਾਕੀ।
15 ਦਿਨਾਂ ਦੀ ਕੱਚੀ ਆ। ਹਵਾਨਾ ਦੇਖ ਸਕਦੇ ਹੋ, ਚੰਗਾ ਹਵਾਨਾ। ਕੱਢ ਲਓ ਇਹ ਵੀ ਬਾਹਰ ਜੀ। ਇਹ ਵੀ ਵੈੜ ਦੀ ਕੁਆਲਿਟੀ ਬਹੁਤ ਜ਼ਿਆਦਾ ਸ਼ਾਨਦਾਰ ਆ ਬਾਈ, ਪਿੱਠ ਪੁੜੇ ਦੀ ਬਹੁਤ ਜ਼ਿਆਦਾ ਚੰਗੀ ਆ ਬਾਈ। ਮੂੰਹ ਮੱਥਾ ਦੇਖ ਸਕਦੇ ਹੋ। ਇਹ ਬਾਈ ਕੋਲ ਤੁਹਾਨੂੰ ਬਾਈ ਜੇ ਤੁਸੀਂ ਆਓਗੇ ਤਾਂ ਹਮੇਸ਼ਾ ਚੰਗੇ ਹੀ ਪਸ਼ੂ ਮਿਲਣਗੇ, ਕੋਈ ਮਾੜੀ ਵੈੜ ਨਹੀਂ ਮਿਲੂਗੀ ਇਹਦੇ ਕੋਲੇ, ਬਾਈ ਕੋਲੇ। ਹਵਾਨਾ ਤੁਸੀਂ ਵੇਖ ਸਕਦੇ ਹੋ, ਚੰਗਾ ਹਵਾਨਾ ਬਾਈ। 15 ਦਿਨ ਬਾਕੀ ਆ। ਬਾਡੀ ਬਣਤਰ ਦੀ ਵੇਖ ਸਕਦੇ ਹੋ, ਸ਼ਾਨਦਾਰ ਆ। ਬਹੁਤ ਵਧੀਆ ਹਵਾਨਾ ਬਾਈ ਵੈੜ ਦਾ, ਪਿੱਠ ਪੁੜੇ ਦੀ ਬਹੁਤ ਜ਼ਿਆਦਾ ਚੰਗੀ ਆ। ਵੇਖ ਸਕਦੇ ਹੋ ਬਾਈ ਤੁਸੀਂ, ਵੈੜਾਂ ਬਹੁਤ ਜ਼ਿਆਦਾ ਚੰਗੀਆਂ ਬਾਈ ਕੋਲ ਦੋਨੇ ਹੀ। ਤੀਜੀ ਵੈੜ ਲਈ ਤੁਹਾਨੂੰ ਲੈ ਕੇ ਜਾਂਦੇ ਆ। ਹਵਾਨਾ ਵੇਖ ਸਕਦੇ ਹੋ ਬਾਈ ਤੁਸੀਂ, ਬਹੁਤ ਜ਼ਿਆਦਾ ਸ਼ਾਨਦਾਰ ਆ। ਬਾਈ ਜੀ, ਆਪਾਂ ਇਹਦੀ ਕੀ ਡਿਮਾਂਡ ਕਰਦੇ ਜੀ?
ਇਹਦਾ ਇੱਕ 5 ਆ ਵੀਰੇ, ਇੱਕ 95 ਦੀ ਦੇਵਾਂਗੇ।
ਠੀਕ ਹੋ ਜੀ, 1,05,000 ਰੁਪਇਆ ਬਾਈ ਮੁੱਲ ਕਰਦਾ, 95,000 ਦੀ ਦੇਣਗੇ ਬਾਈ। ਤੇ ਤੀਜੀ ਵੈੜ ਵਾਲੀ ਆ ਜਾਓ ਜੀ, ਕੀ ਡਿਟੇਲ ਆ ਜੀ?
ਇਹ ਦੂਜਾ ਸੂਆ ਵੀਰ, 3 ਕੁ ਘੰਟੇ ਵੀ ਸੂਈ ਨੂੰ ਹੋ ਗਏ, ਜੇਰ ਓਕੇ ਪੈ ਗਈ ਵੀਰ।
ਹਾਂਜੀ। ਠੀਕ ਹੋ ਜੀ, 3 ਘੰਟੇ ਹੋ ਗਏ ਸੂਈ ਨੂੰ, ਮਗਰ ਜੇਰ ਜੂਰ ਸਾਰਾ ਕੁਝ ਪੈ ਗਈ?
ਹਾਂਜੀ, ਜਮਾਂ ਓਕੇ ਵੀਰ।
ਠੀਕ ਹੋ ਜੀ, ਤੇ ਮਗਰ ਕੀ ਹੈ ਜੀ ਇਹਦੇ?
ਮਗਰ ਵੱਛਾ ਵੀਰੇ।
ਬਾਈ ਆਹ ਇਹਦਾ ਵੱਛਾ ਵੇਖ ਸਕਦੇ ਹੋ। ਤੇ ਪਿਛਲੇ ਸੂਏ ਦਾ ਰਿਕਾਰਡ ਪਤਾ ਹੀ ਦੁੱਧ ਹੀ ਆਪਾਂ ਨੂੰ?
22 ਕਿਲੋ ਦਾ ਵੀਰੇ।
22 ਕਿਲੋ ਦਾ। ਇਸ ਵਾਰੀ ਤੁਹਾਨੂੰ ਆਸ ਕਿੱਥੋਂ ਕੁ ਤੱਕ ਆ ਜੀ ਦੇ ਸਕਦੀ ਹੈ ਇਹ?
24-25 ਵੀਰ ਦੇਊਗੀ, ਹੋ ਸਕਦਾ ਦੁੱਧ ਵੱਧ ਹੀ ਦੇ ਦੇ ਸੇਵਾ ਦੇ ਸਿਰ ਤੇ।
ਠੀਕ ਹੋ ਜੀ, ਕੱਢ ਲਓ ਬਾਈ ਜੀ ਇਹਨੂੰ ਵੀ ਬਾਹਰ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ ਤੁਸੀਂ। ਸੂਈ ਸਵਾਈ ਵਹਿੜ ਆ ਵੀਰੇ, ਮਗਰ ਵੱਛਾ, ਜੇਰ ਜੂਰ ਹਰ ਜੇਰ ਜੂਰ ਸਾਰੇ ਕੁਛ ਪਈ ਹੋਈ ਆ। ਹਵਾਨਾ ਤੁਸੀਂ ਵੇਖ ਸਕਦੇ ਹੋ ਬਾਈ ਜੀ, ਚੰਗਾ ਹਵਾਨਾ। ਥੋੜ੍ਹੀ ਦਰਮਿਆਨੇ ਕੱਦ ਦੀ ਵਹਿੜ ਆ ਇਹ ਦੂਜੀਆਂ ਵਹਿੜਾਂ ਨਾਲੋਂ। ਆ ਜਾਓ ਬਾਈ ਜੀ, ਹਵਾਨਾ ਤੁਸੀਂ ਵੇਖ ਸਕਦੇ ਹੋ ਬਾਈ। ਪਿੱਠ ਪੁੱਠ ਦੀ ਇਹ ਵਹਿੜ ਚੰਗੀ ਆ ਵੀਰੇ। 3 ਘੰਟੇ ਹੋ ਗਏ ਸੂਈ ਨੂੰ, ਮਗਰ ਇਹਦੇ ਵੱਛਾ। ਆਸ ਆ ਵੀ 20 ਪਲੱਸ ਦੁੱਧ ਦਾ ਕੱਢੂਗੀ ਕੱਢੂਗੀ। ਥੋੜ੍ਹੀ ਥਣਾਂ ਦਾ ਗਿੱਲਾ ਕਰਕੇ ਪਸ਼ੂ ਤਿਲਕ ਜਾਂਦਾ ਬਾਈ ਜੀ। ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ।
ਤੇ ਬਾਈ ਜੀ, ਇਹਦੀ ਕੀ ਡਿਮਾਂਡ ਕਰਦੇ ਜੀ ਆਪਾਂ?
ਇਹਦਾ ਮੁੱਲ 70 ਵੀਰ, 62,000 ਦੀ ਵੱਛੀ ਦੇ ਦੇ।
ਠੀਕ ਹੈ ਜੀ, 62,000 ਦੀ ਲੈਣ ਦੇਣੀ ਹੈ ਜੀ।
ਮਾੜਾ ਮੋਟਾ ਮਾਣ ਤਾਣ ਹੋ ਜਾਣਾ ਵੀਰੇ।
ਠੀਕ ਹੈ ਜੀ, ਮਾੜਾ ਮੋਟਾ ਮੌਕੇ ਤੇ ਮਾਣ ਤਾਨ ਕੀਤਾ ਜਾਊਗਾ। ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਬਾਈ ਜੀ।
95013 84458।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
95013 84458।
ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਤਿੰਨਾਂ ਵਹਿੜਾਂ ਵਿੱਚੋਂ ਕੋਈ ਵਹਿੜ ਚੰਗੀ ਲੱਗਦੀ ਹੈ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।